ਇੰਡੀਅਨ ਟੀਵੀ ਨਿਊਜ਼ ਪੰਜਾਬ, ਆਪਣੀ ਖਬਰ ਆਪਣੀ ਭਾਸ਼ਾ ਵਿੱਚ। ਨਮਸਕਾਰ, ਤੁਸੀਂ ਵੇਖ ਰਹੇ ਹੋ ਇੰਡੀਅਨ ਟੀਵੀ ਨਿਊਜ਼ ਪੰਜਾਬ। ਆਓ ਤੁਹਾਨੂੰ ਲੈ ਕੇ ਚੱਲੀਏ ਅੱਜ ਦੀਆਂ ਵੱਡੀਆਂ ਖਬਰਾਂ ਵੱਲ।
ਨਸ਼ਾ ਛੁਡਾਊ ਸੈਂਟਰ ਦੇ ਮਾਲਕ ਸਮੇਤ ਮੁਲਾਜ਼ਮਾਂ ਨੇ ਸੈਂਟਰ ਵਿੱਚ ਦਾਖਲ ਨੌਜਵਾਨ ਦੀ ਕੁੱਟਮਾਰ ਕਰ ਤੋੜੀ ਬਾਂਹ। ਮਾਮਲਾ ਪੁੱਜਾ ਥਾਣੇ, ਪੁਲਿਸ ਕਰ ਰਹੀ ਹੈ ਮਾਮਲੇ ਦੀ ਜਾਂਚ। ਜ਼ਿਲ੍ਹੇ ਅਧੀਨ ਆਉਂਦੇ ਪਿੰਡ ਆਂਸਲ ਉਤਾੜ ਦੇ ਅੱਡਾ ਟਾਹਲੀਵਾਲਾ ਨਜ਼ਦੀਕ ਚੱਲਦੇ ਇੱਕ ਨਸ਼ਾ ਛੁਡਾਊ ਕੇਂਦਰ ਵਿੱਚ ਦਾਖਲ ਕਰਵਾਏ ਨੌਜਵਾਨ ਦੀ ਸੈਂਟਰ ਦੇ ਮਾਲਕ ਤੇ ਮੁਲਾਜ਼ਮਾਂ ਵੱਲੋਂ ਕੁੱਟਮਾਰ ਕਰਕੇ ਨੌਜਵਾਨ ਦੀ ਖੱਬੀ ਬਾਂਹ ਤੋੜ ਦੇਣ ਦਾ ਮਾਮਲਾ ਸਾਹਮਣੇ ਆਇਆ ਹੈ। ਨਸ਼ਾ ਛੁਡਾਊ ਸੈਂਟਰ ਵਿੱਚ ਕੁੱਟਮਾਰ ਦਾ ਸ਼ਿਕਾਰ ਹੋਏ ਨੌਜਵਾਨ ਦਾ ਨਾਮ ਮਨਦੀਪ ਸਿੰਘ ਪੁੱਤਰ ਅਮੀਰ ਸਿੰਘ ਵਾਸੀ ਵਾਰਡ ਨੰਬਰ 4 ਭਿੱਖੀਵਿੰਡ ਦੱਸਿਆ ਜਾ ਰਿਹਾ ਹੈ। ਪ੍ਰਾਪਤ ਹੋਈ ਜਾਣਕਾਰੀ ਅਨੁਸਾਰ ਪਰਿਵਾਰਕ ਮੈਂਬਰਾਂ ਵੱਲੋਂ ਥਾਣਾ ਵਲਟੋਹਾ ਦੀ ਪੁਲਿਸ ਦੀ ਹਾਜ਼ਰੀ ਵਿੱਚ ਆਪਣੇ ਨੌਜਵਾਨ ਪੁੱਤ ਨੂੰ ਨਸ਼ਾ ਛੁਡਾਊ ਸੈਂਟਰ ਵਿੱਚੋਂ ਲਿਜਾ ਕੇ ਸਿਵਲ ਹਸਪਤਾਲ ਵਿਖੇ ਦਾਖਲ ਕਰਵਾ ਦਿੱਤਾ ਗਿਆ ਹੈ। ਇਸ ਮਾਮਲੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਜ਼ਖਮੀ ਨੌਜਵਾਨ ਮਨਦੀਪ ਸਿੰਘ ਦੇ ਉਸਦੇ ਜੀਜਾ ਬਲਦੇਵ ਸਿੰਘ ਉਰਫ ਬਾਵਾ ਵਾਸੀ ਭਿੱਖੀਵਿੰਡ ਨੇ ਦੱਸਿਆ ਕਿ ਬੀਤੀ 11 ਜਨਵਰੀ ਨੂੰ 9 ਵਜੇ New Life Drug Consulting and Rehabilitation Centre ਨਸ਼ਾ ਛੁਡਾਊ ਕੇ ਸੈਂਟਰ ਤੇ ਵਿਅਕਤੀਆਂ ਵੱਲੋਂ ਮਨਦੀਪ ਸਿੰਘ ਉਸਦੇ ਘਰੋਂ ਆਪਣੇ ਸੈਂਟਰ ਲੈ ਗਏ। 3 ਦਿਨ ਬਾਅਦ ਮਿਤੀ 14 ਤਰੀਕ ਨੂੰ ਜਦੋਂ ਮਨਦੀਪ ਸਿੰਘ ਵੱਲੋਂ ਉਸਦੀ ਤਬੀਅਤ ਖਰਾਬ ਹੋਣ ਸੰਬੰਧੀ ਉਕਤ ਨਸ਼ਾ ਛੁਡਾਊ ਸੈਂਟਰ ਦੇ ਅਧਿਕਾਰੀਆਂ ਨੂੰ ਕਿਹਾ ਤਾਂ ਉਸ ਨੂੰ ਦਵਾਈ ਦਵਾ ਦਿਓ, ਤਾਂ ਨਸ਼ਾ ਛੁਡਾਊ ਕੇਂਦਰ ਦੇ ਮਾਲਕਾਂ ਸਮੇਤ ਮੁਲਾਜ਼ਮਾਂ ਵੱਲੋਂ ਮਨਦੀਪ ਸਿੰਘ ਦੀ ਬੁਰੀ ਤਰ੍ਹਾਂ ਕੁੱਟਮਾਰ ਕੀਤੀ ਗਈ, ਜਿਸ ਵਿੱਚ ਉਹਦੀ ਖੱਬੀ ਬਾਂਹ ਤੋੜ ਦਿੱਤੀ ਗਈ ਅਤੇ ਉਕਤ ਸਾਰੀ ਘਟਨਾ ਸੰਬੰਧੀ ਪਰਿਵਾਰ ਨੂੰ ਵੀ ਨਹੀਂ ਸੂਚਿਤ ਕੀਤਾ ਜਾ ਤਾਂ ਜਦੋਂ ਜਿਸ 10 ਦਿਨ ਬਾਅਦ ਪਰਿਵਾਰ ਨੂੰ ਜਾਣਕਾਰੀ ਮਿਲੀ ਤਾਂ ਉਹ ਖੁਦ ਮਨਦੀਪ ਸਿੰਘ ਨੂੰ ਮਿਲਣ ਪਹੁੰਚੇ ਤਾਂ ਉਹਨਾਂ ਨੂੰ ਪਤਾ ਲੱਗਿਆ ਕਿ ਨਸ਼ਾ ਛੁਡਾਊ ਸੈਂਟਰ ਦੇ ਮਾਲਕਾਂ ਸਮੇਤ ਮੁਲਾਜ਼ਮਾਂ ਵੱਲੋਂ ਮਨਦੀਪ ਦੀ ਕੁੱਟਮਾਰ ਕਰਕੇ ਉਸ ਦੀ ਬਾਂਹ ਤੋੜ ਦਿੱਤੀ ਗਈ ਹੈ ਅਤੇ ਉਸ ਉੱਪਰ ਪਲਸਟਰ ਵੀ ਲਗਾਇਆ ਗਿਆ ਹੈ। ਉਹਨਾਂ ਦੱਸਿਆ ਕਿ ਇਸ ਮਾਮਲੇ ਸੰਬੰਧੀ ਉਹਨਾਂ ਥਾਣਾ ਵਲਟੋਹਾ ਦੀ ਪੁਲਿਸ ਨੂੰ ਸੂਚਿਤ ਕੀਤਾ ਅਤੇ ਵਲਟੋਹਾ ਪੁਲਿਸ ਦੀ ਹਾਜ਼ਰੀ ਵਿੱਚ ਮਨਦੀਪ ਸਿੰਘ ਨੂੰ ਉਕਤ ਨਸ਼ਾ ਛੁਡਾਊ ਸੈਂਟਰ ਵਿੱਚੋਂ ਲੈ ਜਾਂਦਾ ਅਤੇ ਮਾਮਲੇ ਦੀ ਲਿਖਤੀ ਦਰਖਾਸਤ ਥਾਣਾ ਵਲਟੋਹਾ ਦੀ ਐਸਐਚਓ ਮੈਡਮ ਸੁਨੀਤਾ ਬਾਵਾ ਨੂੰ ਦਿੱਤੀ। ਕੁਲਦੀਪ ਸਿੰਘ ਨੇ ਦੱਸਿਆ ਕਿ ਕੁੱਟਮਾਰ ਦਾ ਸ਼ਿਕਾਰ ਹੋਏ ਮਨਦੀਪ ਸਿੰਘ ਨੂੰ ਜਿੱਥੇ ਨਸ਼ਾ ਛੁਡਾਊ ਕੇਂਦਰਾਂ ਵੱਲੋਂ ਕਈ ਤਰ੍ਹਾਂ ਦੇ ਤਸ਼ੱਦਦ ਦਿੱਤੇ ਗਏ, ਸਰਕਾਰੀ ਹਸਪਤਾਲ ਵਿਖੇ ਦਾਖਲ ਕਰਵਾਇਆ ਗਿਆ, ਜਿੱਥੇ ਉਸ ਦਾ ਇਲਾਜ ਚੱਲ ਰਿਹਾ ਹੈ। ਉਹਨਾਂ ਜ਼ਿਲ੍ਹੇ ਦੇ ਐਸਐਸਪੀ ਸਮੇਤ ਡਿਪਟੀ ਕਮਿਸ਼ਨਰ ਪਾਸੋਂ ਮੰਗ ਕੀਤੀ ਹੈ ਕਿ ਉਕਤ ਨਸ਼ਾ ਛੁਡਾਊ ਕੇਂਦਰਾਂ ਦੇ ਮਾਲਕਾਂ ਸਮੇਤ ਮੁਲਾਜ਼ਮਾਂ ਖਿਲਾਫ ਬਣਦੀ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਏ। ਬਾਈਟ ਜ਼ਖਮੀ ਹੋਏ ਨੌਜਵਾਨ ਮਨਦੀਪ ਸਿੰਘ ਅਤੇ ਉਸ ਦਾ ਜੀਜਾ ਬਲਦੇਵ ਸਿੰਘ। ਬਾਈਟ ਥਾਣਾ ਮੁਖੀ ਵਲਟੋਹਾ ਸਬ ਇੰਸਪੈਕਟਰ, ਰਿਪੋਰਟਰ ਸੁਨੀਲ ਕੁਮਾਰ ਬੰਟੀ ਦੀ ਰਿਪੋਰਟ।
ਵੀਰ ਜੀ, ਕੀ ਨਾਂ ਹੈ ਤੁਹਾਡਾ?
ਮੇਰਾ ਨਾਮ ਜੀ ਬਲਦੇਵ ਸਿੰਘ ਹੈ ਜੀ।
ਕਿਹੜਾ ਪਿੰਡ ਹੈ?
ਭਿੱਖੀਵਿੰਡ ਜੀ।
ਆ ਜਿਹੜੇ ਨੌਜਵਾਨ ਦੀ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਜਿਹੜੀ ਬਾਂਹ ਟੁੱਟੀ ਹੈ, ਕੀ ਲੱਗਦਾ ਹੈ ਤੁਹਾਡਾ?
ਇਹ ਮੇਰਾ ਜੀ ਮਤਲਬ ਸਾਲਾ ਹੈ ਜੀ ਮੇਰਾ।
ਅੱਛਾ, ਤੇ ਕੀ ਗੱਲ ਕੀ ਹੋਈ ਆ?
ਗੱਲ ਇਹ ਹੋਈ ਜੀ ਕਿ ਮੈਂ 11 ਤਰੀਕ ਨੂੰ ਮਤਲਬ ਇਹਨੇ ਮੈਨੂੰ ਕਿਹਾ ਕਿ ਭਾਜੀ, ਮੈਂ ਮਤਲਬ ਨਸ਼ਾ ਛੱਡਣਾ ਚਾਹੁੰਦਾ ਜੀ, ਤੇ ਮੈਂ 11 ਤਰੀਕ ਨੂੰ ਇਹਨਾਂ ਨੂੰ ਫੋਨ ਕੀਤਾ ਹੈ ਤੇ ਇਹ ਆਣ ਕੇ ਤੇ ਮਤਲਬ ਲੈ ਕੇ ਗਏ ਆ, ਇਹਨੇ ਮੰਨੂ ਨੂੰ ਲੈ ਕੇ ਗਏ ਆ ਤੇ ਮਤਲਬ ਇਹਨਾਂ ਨੂੰ ਮੈਂ ਇੱਥੇ ਦਾਖਲ ਕਰਵਾਤਾ, ਇਹਨੂੰ ਨਸ਼ਾ ਛੁਡਾਊ ਸੈਂਟਰ ਦੇ ਵਿੱਚ ਮੁੰਡੇ ਨੂੰ ਦਾਖਲ ਕਰਾਇਆ ਹੈ। ਦਾਖਲ ਕਰਾਉਣ ਤੋਂ ਬਾਅਦ ਮਤਲਬ ਮੈਂ ਇਹਨਾਂ ਕੋਲ ਥੋੜੇ ਦਿਨਾਂ ਪਿੱਛੋਂ ਆਇਆ ਜੀ, ਹਾਂਜੀ, ਮਿਲਣ ਵਾਸਤੇ, ਤੇ ਮੈਂ ਇਹਨਾਂ ਨੂੰ ਕਿਹਾ ਕਿ ਮੇਰੀ ਗੱਲ ਕਰਵਾਓ ਮੁੰਡੇ ਦੇ ਨਾਲ, ਤੇ ਇਹਨਾਂ ਨੇ ਕਿਹਾ ਅਸੀਂ ਮਿਲਾ ਨਹੀਂ ਸਕਦੇ ਤੇ ਅਸੀਂ ਤੁਹਾਡੀ ਗੱਲ ਕਰਾ ਦਿੰਨੇ ਆ। ਗੱਲ ਕਰਾਉਣ ਤੋਂ ਬਾਅਦ ਇਹ ਮਤਲਬ ਇਹਨੂੰ ਮੈਂ ਪੁੱਛਿਆ ਕੀ ਹਾਲ ਹੈ, ਠੀਕ ਠਾਕ ਹੈ, ਹਾਂਜੀ। ਤੇ ਇਹਨਾਂ ਨੇ ਮੈਨੂੰ ਇਹ ਗੱਲ ਕਹੀ ਕਿ ਮੈਂ ਕਿਹਾ ਕਿ ਹੋਰ ਕੀ ਕੀ ਦਿੰਦੇ ਜੇ ਇਲਾਜ ਦੇ ਵਿੱਚ, ਹਨਾ। ਇਹਨਾਂ ਮੈਨੂੰ ਕਿਹਾ ਕਿ ਅਸੀਂ ਪੂਰੇ 10 ਦਿਨ ਦਵਾਈ ਦਿੰਨੇ ਆ ਜੀ ਤੇ 10 ਦਿਨਾਂ ਤੋਂ ਬਾਅਦ ਹੌਲੀ ਹੌਲੀ ਅਸੀਂ ਘਟਾ ਦਿੰਨੇ ਆ, ਹਾਂਜੀ।
ਤੇ ਮੈਂ ਇਹਨਾਂ ਨੂੰ ਕਿਹਾ ਕਿ ਖੁਰਾਕ ਦੁੱਧ ਦੱਧ, ਕਹਿੰਦੇ ਨਹੀਂ, ਦੁੱਧ ਜਿਹੜਾ ਕੋਈ ਫੈਮਿਲੀ ਮੈਂਬਰ ਲਵਾਵੇ, ਉਹਦਾ ਹੀ ਦੁੱਧ ਲਾ ਕੇ ਦਿੰਦੇ ਆ ਜੀ। ਮੈਂ ਕਿਹਾ ਕਿੰਨੇ ਪੈਸੇ ਜੀ? ਇਹਨਾਂ ਕਿਹਾ ਵੀ 2500 ਰੁਪਏ ਅਸੀਂ ਲੈਂਦੇ ਆ, ਇੱਕ ਗਲਾਸ ਰਾਤ ਨੂੰ ਦੇਈਦਾ, ਇੱਕ ਦਿਨੇ ਦੇਈਦਾ ਜੀ। ਹਾਂਜੀ, ਤੇ ਉਹ ਮੈਂ ਇਹਨਾਂ ਨੂੰ ਕਰਵਾ ਕੇ ਸਾਰੀ ਗੱਲਬਾਤ, ਉਸ ਤੋਂ ਬਾਅਦ ਇਹ ਬੰਦੇ ਜਿਹੜੇ ਸੈਂਟਰ ਵਾਲੇ ਆ, ਮੈਨੂੰ ਪਰਸਨਲ ਤੌਰ ਤੇ ਦੋ ਤਿੰਨ ਵਾਰੀ ਮਿਲੇ ਆ। ਹਰ ਵਾਰੀ ਮੈਂ ਇਹਨਾਂ ਨੂੰ ਪੁੱਛਿਆ ਵੀ ਕੀ ਹਾਲ ਹੈ ਉਹਦਾ, ਕਿਸ ਤਰ੍ਹਾਂ, ਤੇ ਉਹਨਾਂ ਕਹਿਣਾ ਵੀ ਬਹੁਤ ਵਧੀਆ ਹੈ, ਠੀਕ ਹੈ, ਤੁਹਾਡਾ ਬੰਦਾ ਸੈੱਟ ਹੈ ਉੱਥੇ। ਹਾਂਜੀ, ਇਹਨਾਂ ਨੇ ਮੈਨੂੰ ਇੱਕ ਵਾਰੀ ਵੀ ਇਹ ਨਹੀਂ ਦੱਸਿਆ, ਜਿੰਨੀ ਵਾਰੀ ਮੈਂ ਮਿਲਣ ਆਇਆ ਵਾਂ, ਕਿ ਤੁਹਾਡੇ ਬੰਦੇ ਦੇ ਮਤਲਬ ਉਹਦੀ ਬਾਂਹ ਟੁੱਟੀ ਆ ਜਾਂ ਮਤਲਬ ਅਸੀਂ ਇਸ ਤਰ੍ਹਾਂ ਹਨਾ। ਇਹ ਬੰਦਿਆਂ ਨੇ ਸੱਟ ਲਾ ਕੇ ਆਪੇ ਹੀ ਚੋਰਾਂ ਵਾਂਗੂ ਮਤਲਬ ਉਹਦਾ ਇਲਾਜ ਕਰਾਉਂਦੇ ਰਹੇ ਆ। ਮੇਰੇ ਨਾਲ ਫੋਨ ਤੇ ਗੱਲਬਾਤ ਹੋਣ ਦੇ ਬਾਵਜੂਦ ਇਹਨਾਂ ਮੈਨੂੰ ਕਦੀ ਨਹੀਂ ਇਹ ਗੱਲ ਦੱਸੀ ਕਿ ਤੁਹਾਡੇ ਮੁੰਡੇ ਤੇ ਸੱਟ ਲੱਗ ਗਈ ਹੈ ਜੀ ਸਾਡੇ ਕੋਲੋਂ। ਹਾਂਜੀ, ਤੇ ਮੈਨੂੰ ਜੀ ਮਤਲਬ ਮੇਰੀ ਜਿਸ ਦਿਨ ਮੇਰੀ ਸੱਸ ਦੇ ਨਾਲ ਜੀ ਦੋ ਸਟੰਟ ਪਏ ਆ ਜੀ।
ਤੁਹਾਨੂੰ ਕਿਸ ਤਰ੍ਹਾਂ ਪਤਾ ਲੱਗਾ?
ਤੇ ਉਹ ਇਹਨੂੰ ਯਾਦ ਕਰਨ ਦੀ ਦੋ ਤਿੰਨ ਦਿਨ ਹੋ ਗਏ ਤੇ ਮੈਨੂੰ ਮੇਰੇ ਘਰਦਿਆਂ ਨੇ ਵੀ ਕਿਹਾ ਕਿ ਮਤਲਬ ਠੀਕ ਨਹੀਂ ਗੀ, ਚਲੋ ਤੁਸੀਂ ਮਿਲਾ ਲਿਆਓ। ਮੈਂ ਇਹਨਾਂ ਕੋਲ ਅੱਜ ਆਇਆ ਜੀ ਵੀ ਮਤਲਬ ਉਹਨੂੰ ਵੀ ਮਿਲਣਾ, ਮੇਰੇ ਸਾਥ ਮਿਲ ਕੇ ਆਓ ਹਾਂਜੀ, ਤੇ ਇਹਨੂੰ ਮੇਰੇ ਪੁੱਤ ਨੂੰ ਮਿਲਾ ਕੇ ਜਾਓ। ਮੈਂ ਇਹਨਾਂ ਨੂੰ, ਇਹਨਾਂ ਨੇ ਬੜੀ ਮੇਰੇ ਨਾਲ ਜਦੋਜਹਿਦ ਕੀਤੀ ਵੀ ਅਸੀਂ ਮਤਲਬ ਨਹੀਂ ਬੰਦਾ ਦੇਣਾ, ਅਸੀਂ ਆਪ ਲੈ ਆਉਂਦੇ ਆ ਜੀ, ਇਸ ਤਰ੍ਹਾਂ ਜੇ ਉਹ। ਫਿਰ ਇਹਨਾਂ ਮੇਰੇ ਵੀਡੀਓ ਕਾਲ ਤੇ ਗੱਲ ਕਰਵਾਈ, ਵੀਡੀਓ ਕਾਲ ਤੇ ਗੱਲ ਕਰਾਈ। ਮੈਨੂੰ ਉਦੋਂ ਵੀ ਥੋੜਾ ਜਿਹਾ ਡਾਊਟ ਲੱਗਦਾ ਸੀ ਕਿ ਬੰਦਾ ਜਦੋਂ ਵੀ ਇਹ ਵੀਡੀਓ ਕਾਲ ਤੇ ਗੱਲ ਕਰਾਉਂਦੇ ਆ ਫੋਨ ਤੇ, ਤੇ ਬੰਦਾ ਇਹਨਾਂ ਦੇ ਨਾਲ ਨਾਲ ਕਿਉਂ ਹੁੰਦਾ ਵਾ? ਹਾਂਜੀ, ਉਹ ਇਹਦੀ ਬਾਂਹ ਉਸ ਟਾਈਮ ਤੇ ਢੱਕ ਕੇ ਰੱਖਦਾ ਸੀਗਾ, ਅਗਲੇ ਬੰਨੇ ਨਾਲ ਨਾਲ ਰਹਿੰਦਾ ਸੀ। ਉਹ ਤੁਹਾਨੂੰ ਸੀਸੀਟੀਵੀ ਦੇ ਕੈਮਰੇ ਦੇ ਵਿੱਚ ਵੀ ਆ ਜਾਣਾ ਜੀ। ਉਸ ਤੋਂ ਬਾਅਦ ਮੈਂ ਜਦੋਂ ਇਹ ਬਾਹਰ ਨਹੀਂ ਮੈਂ ਮੰਨਿਆ ਤੇ ਬਾਹਰ ਲੈ ਕੇ ਆਂਦਾ, ਤੇ ਮੇਰਾ ਕੋਈ ਦੋਸਤ ਨੇ ਉਹਦੀ ਦੂਰੋਂ ਉਂਗਲਾਂ ਪਛਾਣ ਲਈਆਂ ਕਿ ਵੀ ਉਂਗਲਾਂ ਹਰੀਆਂ ਕਿਉਂ ਹੋਈਆਂ। ਤੇ ਉਹਨਾਂ ਪੁੱਛਿਆ ਤੇ ਮੈਨੂੰ ਕਹਿੰਦਾ ਜੀ ਮੈਂ ਤੁਹਾਨੂੰ ਇੱਥੇ ਨਹੀਂ ਕੁਝ ਵੀ ਦੱਸਣਾ, ਮੈਂ ਬਾਹਰ ਦੱਸੂਗਾ। ਫਿਰ ਮੈਂ ਸਾਈਡ ਤੇ ਜਾ ਕੇ ਇਹਨੂੰ ਪੁੱਛਿਆ, ਫਿਰ ਇਹ ਮੇਰੇ ਅਗਾੜੀ ਰੋਣ ਲੱਗ ਗਿਆ ਕਿ ਭਾਜੀ ਮੈਂ ਘਰ ਜਾ ਕੇ, ਤੁਸੀਂ ਮੈਨੂੰ ਉੱਥੇ ਲੈ ਜਾਓ, ਮੈਂ ਮਰ ਜਾਣਾ ਗੋਲੀਆਂ ਖਾ ਕੇ। ਮੈਂ ਕਿਹਾ, ਕਹਿੰਦਾ ਕਿ ਭਾਜੀ ਡਾਂਗਾਂ ਨਾਲ ਕੁੱਟਦੇ ਆ ਜੀ, ਤੇ ਮੇਰੀ ਆ ਵੇਖੋ ਨਾ ਦੋ ਥਾਂ ਤੋਂ ਮੇਰੀ ਬਾਂਹ ਤੋੜਤੀ। ਤੇ ਮੈਂ ਕਿਹਾ ਤੂੰ ਮੈਨੂੰ ਦੱਸਿਆ ਨਹੀਂ, ਮੇਰੀ ਇੰਨੀ ਦੋ ਵਾਰੀ ਤੇਰੇ ਨਾਲ ਗੱਲ ਹੋਈ ਆ। ਇਹਦਾ ਕਹਿਣਾ ਇਹ ਸੀਗਾ ਕਿ ਮੈਨੂੰ ਵੀ ਇਹ ਸਾਈਡ ਤੇ ਪਾਸੇ ਤੇ ਖਲੋ ਜਾਂਦੇ ਆ ਵੀ ਇੰਨੀ ਗੱਲ ਦਾ ਜਵਾਬ ਦੇਣਾ, ਇੰਨੀ ਤੋਂ ਵੱਧ ਤੂੰ ਬੋਲਣਾ ਨਹੀਂ ਆ। ਹਾਂਜੀ, ਉਹ ਮੈਂ ਕੈਮਰੇ ਦੇ ਵਿੱਚ ਵੀ ਵੇਖਿਆ ਵੀ ਇਸ਼ਾਰੇ ਕਰਦੇ ਆ ਵੀ ਤੂੰ ਕੀ ਕਹਿਣਾ ਕੀ ਨਹੀਂ।
ਕੀ ਮੰਗ ਕੀ ਕਰਦੇ ਜੀ?
ਮੰਗ ਹੈ ਜੀ, ਮਤਲਬ ਕੱਲਾ ਕੱਲਾ ਪੁੱਤ ਹੈ ਜੀ। ਹਾਂਜੀ, ਇਹ ਕੰਮ ਕਰਦਾ ਹੈ, ਬੜਾ ਵਧੀਆ ਕਾਰੀਗਰ ਆ ਮੋਟਰਸਾਈਕਲਾਂ ਦਾ ਜੀ। ਹੁਣ ਇਹ ਜਿਸ ਤਰੀਕੇ ਨਾਲ ਇਹਨਾਂ ਨੇ ਬਾਂਹ ਉਹਦੀ ਬੱਜਲ ਕਰਤੀ ਹੈ ਜੀ, ਹਾਂਜੀ, ਤੇ ਹੁਣ ਇਹ ਕੰਮ ਕਰਨ ਜੋਗਾ ਥੋੜੀ ਹੈਗਾ ਜੀ। ਤੇ ਇਹਨਾਂ ਨੇ ਭੇਤ ਆਪਦਾ ਲੁਕਾਉਣ ਵਾਸਤੇ ਮਤਲਬ ਘੱਟ ਇਲਾਜ ਕਰਕੇ ਉਹਦੀ ਡੰਡ ਲੈ ਗਈ ਹੈ ਜੀ। ਤੇ ਆਪਾਂ ਕਾਰਵਾਈ ਦੀ ਮੰਗ ਚਾਹੁੰਦੇ ਹਾਂ ਜੀ ਇਹਨਾਂ ਤੇ। ਮੈਂ ਪ੍ਰਸ਼ਾਸਨ ਨੂੰ ਵੀ ਕਹਿਣਾ ਵਾ ਵੀ ਇਹਨਾਂ ਦਾ ਜਿਹੜਾ ਵਾ ਸੈਂਟਰ ਆ, ਉਹਦੀ ਵੀ ਜਾਂਚ ਕੀਤੀ ਜਾਵੇ।
ਕੀ ਨਾਂ ਹੈ ਵੀਰ ਜੀ ਤੁਹਾਡਾ?
ਮਨਦੀਪ ਸਿੰਘ।
ਕਿਹੜਾ ਪਿੰਡ ਆ?
ਭਿੱਖੀਵਿੰਡ।
ਕੀ ਗੱਲ ਹੋਈ ਆ ਜਿਹੜੀ ਆ ਤੁਹਾਡੀ ਬਾਂਹ ਤੇ ਸੱਟ ਲੱਗੀ?
ਇਹ ਜੀ ਮੈਂ ਨਸ਼ਾ ਛੱਡਣ ਵਾਸਤੇ ਸੈਂਟਰ ਚ ਆਇਆ ਸੀ।
ਕਿਹੜਾ ਸੈਂਟਰ ਆ?
ਇਹ ਹੈਗਾ ਜੀ ਟਾਹਲੀ ਅੱਡੇ, ਅਮਰਕੋਟ ਤੋਂ ਅਗਲੇ ਬੰਨੇ।
ਅੱਛਾ ਜੀ।
ਨਸ਼ਾ ਛੱਡਣ ਆਇਆ ਸੀ ਤੇ ਮੈਂ ਦੋ ਕੁ ਦਿਨ ਬਾਅਦ ਤੋਟ ਵੱਜਣ ਲੱਗੀ ਤੇ ਮੈਂ ਦਵਾਈ ਮੰਗੀ ਤੇ ਇਹਨਾਂ ਮੈਨੂੰ ਚਾਰ ਜਣਿਆਂ ਨੇ ਲੱਤਾਂ ਬਾਹਾਂ ਫੜੀਆਂ ਤੇ ਪੰਜਵੇਂ ਜਣੇ ਨੇ ਮੈਨੂੰ ਕੁੱਟਿਆ ਹੈਪੀ ਨੇ।
ਕੀ ਚੀਜ਼ ਮਾਰੀ?
ਕੁੱਟੇ, ਡਾਂਗਾਂ ਨਾਲ ਕੁੱਟਿਆ ਤੇ ਮੇਰੀ ਬਾਂਹ ਤੇ ਡਾਂਗ ਮਾਰੀ ਉਹਨੇ, ਬਾਂਹ ਟੁੱਟ ਗਈ, ਤੋੜਤੀ।
ਅੱਛਾ, ਬਾਂਹ ਤੋੜ ਦਿੱਤੀ ਹੈ।
ਹਾਂਜੀ।
ਤੇ ਕਿੰਨੀ ਤਰੀਕ ਦੀ ਗੱਲ ਹੈ?
ਇਹ ਹੈਗੀ ਹੈ ਜੀ, ਜਿੱਦਣ ਮੈਂ 11 ਤਰੀਕ ਨੂੰ ਆਇਆ ਵਾਂ, ਦੂਜਾ ਦਿਨ ਛੱਡ ਕੇ ਤੀਜੇ ਦਿਨ ਬਾਂਹ ਟੁੱਟ ਗਈ ਸੀ ਮੇਰੀ।
ਅੱਛਾ।
ਤੇ ਤੇਰਾ ਇਲਾਜ ਕਰਾਇਆ?
ਇਲਾਜ ਕਰਵਾਇਆ?
ਇਲਾਜ ਮੈਂ 10 ਦਿਨ, ਮੈਂ ਹਫਤਾ ਕੁ ਇਹਨਾਂ ਨੂੰ ਕਹਿੰਦਾ ਰਿਹਾ ਮੇਰੀ ਬਾਂਹ ਪੀੜ ਹੁੰਦੀ ਆ, ਬਾਂਹ ਪੀੜ ਹੁੰਦੀ ਆ। ਇਹਨਾਂ ਜਾ ਕੇ 10 ਕੁ ਦਿਨਾਂ ਬਾਅਦ ਮੇਰੀ ਵਿਖਾਉਣ ਗਏ ਆ ਡਾਕਟਰ ਖਾਨ ਤੋਂ, ਆ ਜਿਹੜਾ ਅਮਰਕੋਟ ਖਾਨ ਨਹੀਂ?
ਪਰਿਵਾਰ ਨੂੰ ਸੂਚਿਤ ਕੀਤਾ ਵੀ ਤੁਹਾਡੇ?
ਨਹੀਂ, ਸੂਚਿਤ ਨਹੀਂ ਕੀਤਾ ਮੇਰੇ ਪਰਿਵਾਰ ਨੂੰ।
ਤੇ ਫਿਰ ਤੁਸੀਂ ਇੱਥੋਂ ਕਿੱਦਾਂ ਗਏ ਫਿਰ? ਕਿੱਦਾਂ ਪਰਿਵਾਰ ਨੂੰ ਪਤਾ ਲੱਗਾ?
ਪਰਿਵਾਰ ਨੂੰ ਤੇ ਘਰਦਿਆਂ ਨੂੰ ਪਤਾ। ਮੰਮੀ ਠੀਕ ਨਹੀਂ ਤੇ ਉਹ ਮੈਨੂੰ ਲੈਣ ਆਏ ਵੀ ਮਿਲਾਉਣਾ ਹੋ ਤੈਨੂੰ, ਤੇ ਉਹਨਾਂ ਨੇ ਫਿਰ ਵੇਖਿਆ ਵੀ ਮੇਰੀ ਆਹ ਹਾਲਤ ਹੋਈ ਪਈ ਆ।
ਅੱਛਾ, ਜਦੋਂ ਮਿਲਣ ਆਏ ਉਦੋਂ ਪਤਾ ਲੱਗਾ ਵੀ ਤੇਰੀ ਸੱਟ ਲੱਗੀ ਤੇ?
ਹਾਂਜੀ।
ਉਹ ਕੀ ਮੰਗ ਕੀ ਕਰਦੇ ਜੋ?
ਮੰਗ ਮੇਰੀ ਹੱਡੀ ਤੋੜਤੀ ਇਹਨੇ, ਬੱਜਲ ਕਰਤਾ ਮੈਨੂੰ ਇਹਨਾਂ ਨੇ।
ਸਖਤ ਤੋਂ ਸਖਤ ਕਾਰਵਾਈ।
ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਇਹਨਾਂ ਦੀ।
ਪਹਿਲੇ ਤੁਸੀਂ ਜੋ ਇੱਥੇ ਦਾਖਲ ਕਿ ਹੋਰ ਵੀ ਇੱਥੇ ਜਿਹੜੇ ਆ ਨਸ਼ਾ ਛੱਡਣ ਆਏ ਹੋ?
ਨਸ਼ਾ ਛੱਡਣ ਕੋਈ 25 ਤੋਂ ਕਾਊਂਟ ਹੈ ਜੀ, 25 ਕੁ ਬੰਦੇ ਆਏ ਇੱਥੇ।
ਅੱਛਾ ਜੀ।
ਹਾਂਜੀ।
ਤੇ ਹਰੇਕ ਦੀ
ਜਿਹੜੇ ਜਿਹੜੇ ਬੰਦੇ ਇਹਨਾਂ ਦੇ ਜਾਣ ਪਛਾਣ ਦੇ ਹੁੰਦੇ ਆ, ਉਹਨਾਂ ਨੂੰ ਤੇ ਸਹੀ ਰੱਖਦੇ ਇੱਥੇ ਬਾਹਰ, ਤੇ ਜਿਹੜੇ ਬੰਦੇ ਪਿਕਅਪ ਜਿਨ੍ਹਾਂ ਦੀ ਹੁੰਦੀ ਆ, ਆਪ ਲੈ ਕੇ ਆਉਂਦੇ, ਉਹਨਾਂ ਨੂੰ ਪਿੱਛੇ ਤਾੜ ਦਿੰਦੇ।
ਅੱਛਾ ਜੀ। ਕੋਈ ਪਤਾ ਲੱਗਾ ਕੋਈ ਇਹਨਾਂ ਕੋਲ ਲਾਇਸੈਂਸ ਵਗੈਰਾ ਹੈਗਾ ਕਿ ਉਹਨਾਂ ਦੇ ਘਰ ਦੀ ਹੈ?
ਨਹੀਂ, ਪਤਾ ਨਹੀਂ ਜੀ, ਇਸ ਬਾਰੇ ਨਹੀਂ ਪਤਾ ਲੱਗਾ ਲਾਇਸੈਂਸ ਹੁਣ।
ਤੇ ਰੋਟੀ ਪਾਣੀ ਕਿੱਦਾਂ ਦਿੰਦੇ ਸਨ?
ਰੋਟੀ ਪਾਣੀ ਵੀ ਜ਼ਿਆਦਾ ਐਡਾ ਹੈ ਨਹੀਂ ਕੋਈ ਸਹੀ।
ਜਾਂਦੇ ਆ, ਜਿੱਦਾਂ ਕੋਈ ਘਿਓ ਵਗੈਰਾ ਜਾਂ ਖਾਣ ਪੀਣ ਸਮਾਨ ਅੰਦਰ ਪਹੁੰਚਦਾ?
ਉਹ ਖਾਣ ਪੀਣ ਦਾ ਪਤਾ ਨਹੀਂ ਲੱਗਾ ਮੈਨੂੰ, ਆਂਦੇ ਸੀ ਵੀ ਮਟਰ ਤੇ ਭੁਜੀਆ ਆਇਆ, ਉਹਦਾ ਨਹੀਂ ਮੈਨੂੰ ਪਤਾ ਲੱਗਾ।
ਤੁਸੀਂ ਦਿੱਤਾ ਨਹੀਂ?
ਹਾਂ, ਕਿਉਂਕਿ ਮੁੰਡਿਆਂ ਦੇ ਗੱਲਾਂ ਕਰਦੇ ਕਰਦੇ ਗੱਲਾਂ ਨਿਕਲ ਜਾਂਦੀਆਂ ਹੁੰਦੀਆਂ, ਪਰ ਮੈਨੂੰ ਪਤਾ ਨਹੀਂ ਲੱਗਾ ਮੁੜ ਕੇ ਆਇਆ ਕਿ ਨਹੀਂ ਆਇਆ ਉਹ।
ਚਲੋ।
ਤੇ ਮਸਲਾ ਸਾਹਮਣੇ ਆਇਆ ਵੀ ਜਿਹੜਾ ਇੱਕ ਨਸ਼ਾ ਛੁਡਾਊ ਕੇਂਦਰ ਦੇ ਵਿੱਚ ਇੱਕ ਨੌਜਵਾਨ ਲੜਕੇ ਦੀ ਕੁੱਟਮਾਰ ਕੀਤੀ ਗਈ, ਉਹਦੀ ਬਾਂਹ ਤੋੜੀ ਗਈ ਆ।
ਹਾਂਜੀ।
ਤੁਹਾਡੇ ਕੋਲ ਦਰਖਾਸਤ ਲੈ ਕੇ ਪਹੁੰਚੇ ਆ, ਕੀ ਮਸਲਾ ਹੈ ਸਾਰਾ?
ਇਹਦੇ ਵਿੱਚ ਮੇਨ ਜੀ ਇੱਕ ਮਨਦੀਪ ਸਿੰਘ ਆ, ਜਿਹੜਾ ਮਤਲਬ ਕਿ ਡਰੱਗ ਐਡਿਕਟ ਹੈਗਾ, ਤੇ ਉਹਨਾਂ ਦੇ ਪੇਰੈਂਟਸ ਨੇ ਇੱਥੇ ਆਸਲ ਹੈਗਾ ਇੱਕ ਨਸ਼ਾ ਛੁਡਾਊ ਕੇਂਦਰ, ਉੱਥੇ ਉਹਨਾਂ ਨੂੰ ਐਡਮਿਟ ਕਰਵਾਇਆ ਸੀ। ਤਾਂ ਉੱਥੋਂ ਸਾਨੂੰ ਕੰਪਲੇਂਟ ਆਈ ਆ ਕਿ ਉਹਦੀ ਬਾਂਹ ਤੋੜ ਦਿੱਤੀ ਆ, ਤੇ ਜਿਹਦੇ ਕਰਕੇ ਚਲੋ ਵਿਕਟਮ ਨੂੰ ਹਸਪੀਟਲ ਐਡਮਿਟ ਕਰਵਾਉਣ ਲੱਗੇ ਆ।
ਮੈਮ, ਕੋਈ ਪਤਾ ਲੱਗਾ ਵੀ ਇਹ ਜਿਹੜਾ ਨਸ਼ਾ ਛੁਡਾਊ ਕੇਂਦਰ ਚੱਲ ਰਿਹਾ, ਇਹਦਾ ਕੋਈ ਲਾਇਸੈਂਸ ਵਗੈਰਾ ਹੈ?
ਹਾਂਜੀ, ਸਾਨੂੰ ਹੁਣ ਪਤਾ ਲੱਗਾ ਵੀ ਲਾਇਸੈਂਸ ਉਹਨਾਂ ਦਾ ਐਕਸਪਾਇਰ ਹੋ ਗਿਆ ਤੇ ਕੋਈ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਰਿਟ ਪਟੀਸ਼ਨ ਚੱਲ ਰਹੀ ਹੈ, ਜਿਹਦੇ ਕਰਕੇ ਰੀਨਿਊ ਕਰਵਾਉਣ ਵਿੱਚ ਉਹਨਾਂ ਨੂੰ ਥੋੜੀ ਜਿਹੀ
ਮੈਮ, ਤੁਸੀਂ ਇੱਥੇ ਵਿਜ਼ਿਟ ਕੀਤਾ ਸੀ ਪਹਿਲਾਂ, ਉੱਥੇ ਤੁਹਾਨੂੰ ਮਤਲਬ ਜਿਹੜੇ ਅੰਦਰ ਐਡਿਕਟਡ ਹੈ ਉਹਨਾਂ ਨੂੰ ਮਿਲਾਇਆ ਗਿਆ, ਪੁੱਛੀ ਗੱਲਬਾਤ ਹੋਈ ਤੁਹਾਡੀ ਕੋਈ?
ਹਾਂਜੀ। ਹਾਂਜੀ, ਉਹਨਾਂ ਨੂੰ ਬਸ ਇਹੀ ਪੁੱਛਿਆ ਸੀਗਾ ਵੀ ਕਿਵੇਂ ਠੀਕ ਠਾਕ ਚੱਲ ਰਿਹਾ। ਰਿਸਪਾਂਸ ਤਾਂ ਇਹੀ ਆਇਆ ਵੀ ਠੀਕ ਆ, ਓਕੇ, ਕੋਈ ਪ੍ਰੋਬਲਮ ਨਹੀਂ ਆ। ਤਾਂ ਇੱਕ ਵਾਰੀ ਅਸੀਂ ਵਿਜ਼ਿਟ ਕੀਤਾ ਸੀਗਾ। ਹੁਣ ਚਲੋ ਰੀਸੈਂਟ ਇਸ਼ੂ ਸਾਡੇ ਧਿਆਨ ਵਿੱਚ ਆ ਗਿਆ, ਤਾਂ ਸਿਵਲ ਸਰਜਨ ਨਾਲ ਵੀ ਅਸੀਂ ਉਹਨਾਂ ਦੇ ਧਿਆਨ ਵਿੱਚ ਵੀ ਲਿਆਵਾਂਗੇ, ਤਾਂ ਸੀਨੀਅਰ ਆਫੀਸਰ ਨਾਲ ਗੱਲ ਕਰਕੇ।
ਮੈਮ, ਜੇ ਸਿਵਲ ਡਿਪਾਰਟਮੈਂਟ ਦੀ ਗੱਲ ਕਰੀਏ ਤਾਂ ਕਾਨੂੰਨ ਕਹਿੰਦਾ ਵੀ ਜਿਹਦਾ ਲਾਇਸੈਂਸ ਰੱਦ ਹੋ ਚੁੱਕਿਆ, ਉਹ ਇਦਾਂ ਪੇਸ਼ੈਂਟ ਐਡਮਿਟ ਨਹੀਂ ਕਰ ਸਕਦਾ। ਤੇ ਮੈਮ, ਰਿਲੀਜ਼ ਕਰਾਏ ਜਾਣਗੇ ਜਿਹੜੇ ਉੱਥੇ ਹੋਰ ਵੀ ਜਿਹੜੇ ਬੈਠੇ?
ਹਾਂਜੀ, ਸਿਵਲ ਸਰਜਨ ਨਾਲ, ਸਰ ਨਾਲ ਕੰਟੈਕਟ ਕਰਕੇ ਤਾਂ ਫਰਦਰ ਜੋ ਵੀ ਅਕੋਰਡਿੰਗ ਟੂ ਲਾਅ ਹੋਊਗਾ ਪੋਸੀਬਲ, ਉਹ ਕੀਤਾ ਜਾਊਗਾ ਜੀ।
ਧੰਨਵਾਦ।